Tarn Taran ਦੀ ਬਾਈ ਇਲੈਕਸ਼ਨ ਹੋਣ ਜਾ ਰਹੀ ਹੈ ਤੇ ਅ, ਜਿਹੜੀਆਂ ਨੇ ਅੱਜ ਆਪਾਂ ਕਹਿ ਸਕਦੇ ਕੱਲ ਰਾਤ ਜਿਹੜਾ ਚੋਣ ਪ੍ਰਚਾਰ ਥੰਮ ਗਿਆ ਤੇ ਹੁਣ ਜਿਹੜੀ ਆ ਕੱਲ ਨੂੰ VOTING ਹੋਣੀ ਹੈ, ਜਿਸ ਨੂੰ ਲੈ ਕੇ ਦੋ ਸੌ ਬਾਈ ਪੋਲਿੰਗ ਬੂਥ ਹੈ ਤੇ ਪੂਰੀ ਸੁਰੱਖਿਆ ਪ੍ਰਬੰਧਾਂ ਹੇਠ ਜਿਹੜੀ ਪੋਲਿੰਗ ਹੋਏਗੀ। ਕੋਈ ਵੀ ਕਿਸੇ ਤਰੀਕੇ ਦੀ ਗੜਬੜੀ ਜਿਹੜੀ ਆ ਅ, ਜਿਹੜੀ ਨਹੀਂ ਹੋਣ ਦਿੱਤੀ ਜਾਊਗੀ। ਪੁਲਿਸ ਜਿਹੜੀ ਲਗਾਤਾਰ ਮੌਜੂਦ ਹੈ ਔਰ ਐਸਐਸਪੀ ਸਾਹਿਬ ਮੌਜੂਦ ਨੇ। ਸਰ, ਅ, ਪ੍ਰਬੰਧ ਦੀ ਗੱਲ ਕਰ ਲਈਏ, ਕਿਸ ਤਰੀਕੇ ਦੇ ਪ੍ਰਬੰਧ ਜਿਹੜੇ ਨੇ ਮੁਕੰਮਲ ਕਰ ਲਿੱਤੇ ਗਏ ਨੇ ਔਰ ਜਿਵੇਂ ਪੋਲਿੰਗ ਮਸ਼ੀਨਾਂ ਦੇ ਨਾਲ ਪਾਰਟੀਆਂ ਕਿੰਨੀਆਂ ਰਵਾਨਾ ਕਰ ਦਿੱਤੀਆਂ ਗਈਆਂ?
ਜੀ, ਆਪਣੇ ਜਿਵੇਂ ਤੁਹਾਨੂੰ ਪਤਾ ਹੈਗਾ ਕਿ ਇੱਕ ਸੌ ਚੌਦਾਂ ਲੋਕੇਸ਼ਨਸ ਹੈਗੀ ਪੋਲਿੰਗ ਲੋਕੇਸ਼ਨਸ, ਜਿਹਦੇ ਵਿੱਚ ਟੋਟਲ ਦੋ ਸੌ ਬਾਈ ਪੋਲਿੰਗ ਬੂਥਸ ਹੈਗੇ ਤੇ ਇਹਦੇ ਸੰਬੰਧ ਵਿੱਚ ਜਿਹੜੀ ਸਾਡੀ ਮਾਨਯੋਗ ਇਲੈਕਸ਼ਨ ਕਮਿਸ਼ਨ ਦੀ ਗਾਈਡਲਾਈਨਸ ਦੇ ਆਧਾਰ ਤੇ ਡਿਪਲੋਇਮੈਂਟ ਪਲਾਨ ਕੀਤਾ ਗਿਆ ਹੈਗਾ ਤੇ ਉਹਦੇ ਵਿੱਚ ਪੰਜ ਸੌ ਦੇ ਲਗਭਗ ਅਸੀਂ ਸੀਏਪੀਐਫ ਦੇ ਮੁਲਾਜ਼ਮ ਐਜ਼ ਪਰ ਦੀ ਕ੍ਰਾਈਟੇਰੀਆ, ਜਿਹੜਾ ਮਾਨਯੋਗ ਇਲੈਕਸ਼ਨ ਕਮਿਸ਼ਨ ਦਾ ਕ੍ਰਾਈਟੇਰੀਆ ਹੈਗਾ, ਉਹਦੇ ਹਿਸਾਬ ਨਾਲ ਤੈਨਾਤ ਕੀਤੇ ਗਏ ਹੈਗੇ ਤੇ ਉਸ ਤੋਂ ਇਲਾਵਾ ਪੰਜਾਬ ਪੁਲਿਸ ਤੇ ਆਰਮਡ ਪੁਲਿਸ ਦੇ ਮੁਲਾਜ਼ਮ ਇਹਦੇ ਵਿੱਚ ਤੈਨਾਤ ਕੀਤੇ ਗਏ ਹੈਗੇ। ਲਗਭਗ ਹਜ਼ਾਰ ਮੁਲਾਜ਼ਮ ਅਸੀਂ ਪੋਲਿੰਗ ਡਿਊਟੀਆਂ ਵਾਸਤੇ ਤੈਨਾਤ ਕਰ ਰਹੇ ਹਾਂ ਪੋਲਿੰਗ ਪਾਰਟੀਆਂ ਦੇ ਨਾਲ ਤੇ ਉਸ ਤੋਂ ਇਲਾਵਾ ਜਿਹੜਾ ਹੈਗਾ ਉਹ ਬਾਈ ਪੈਟਰੋਲਿੰਗ ਪਾਰਟੀਆਂ ਸਾਡੇ ਵੱਲੋਂ ਤੈਨਾਤ ਰਹਿਣਗੀਆਂ, ਜਿਹੜੀ ਲਗਭਗ ਅ, ਆਪਣੇ ਦਸ ਪੋਲਿੰਗ ਬੂਥ ਤੇ ਇੱਕ ਪਾਰਟੀ ਆਪਣੀ ਹੋਏਗੀ ਜਾਂ ਆਪਾਂ ਕਹਿ ਸਕਦੇ ਹਾਂ ਕਿ ਦਸ ਪੋਲਿੰਗ ਲੋਕੇਸ਼ਨ ਤੇ ਨਾ, ਵੀਹ ਪੋਲਿੰਗ ਬੂਥ ਜਾਂ ਦਸ ਪੋਲਿੰਗ ਲੋਕੇਸ਼ਨ ਤੇ ਇੱਕ ਪਾਰਟੀ ਹੋਏਗੀ। ਤੇ ਉਸ ਤੋਂ ਇਲਾਵਾ ਜਿਹੜਾ ਹੈਗਾ ਉਹ ਅ, ਆਪਣਾ ਜਿਹੜੀ ਡਿਊਟੀਆਂ ਲਾ ਰਹੇ ਹੈਗੇ ਆਪਾਂ, ਉਹਦੇ ਵਿੱਚ ਰਾਤ ਦੇ ਨਾਕੇ ਖਾਸ ਤੌਰ ਤੇ ਡਿਪਲੋਏ ਕੀਤੇ ਜਾ ਰਹੇ ਨੇ ਤੇ ਉਹਨਾਂ ਵਿੱਚ ਲਗਭਗ ਦਸ ਐਸਐਚਓ ਅੱਜ ਰਾਤ ਨੂੰ ਅਸੀਂ ਲਾਵਾਂਗੇ ਤੇ ਲਗ- ਲਗਭਗ ਪੰਜਾਹ ਨਾਕੇ ਅੱਜ ਰਾਤ ਨੂੰ ਡਿਪਲੋਏ ਹੋਣਗੇ, ਅ, ਜਿਹਦੇ ਵਿੱਚ ਗਜ਼ਟਡ ਅਫਸਰਸ ਦੀ ਨਿਗਰਾਨੀ ਹੇਠ ਅਸੀਂ ਆ ਸਾਰਾ ਡਿਪਲੋਇਮੈਂਟ ਕਰਾਂਗੇ। ਦਿਨ ਦੀ ਡਿਊਟੀਆਂ ਤੇ ਰਾਤ ਦੀ ਡਿਊਟੀ ਮਿਲਾ ਕੇ ਤੇ ਕੱਲ ਦਿਨ ਦੀ ਡਿਊਟੀ ਮਿਲਾ ਕੇ ਲਗਭਗ ਪੰਦਰਾਂ ਸੌ ਤੋਂ ਜ਼ਿਆਦਾ ਮੁਲਾਜ਼ਮ ਖਾਸ ਤੌਰ ਤੇ ਇਸ election related law and order ਤੇ ਡੋਮੀਨੇਸ਼ਨ ਐਕਸਰਸਾਈਜ਼ 'ਚ ਪਾਰਟਿਸਿਪੇਟ ਕਰਨਗੇ ਤੇ ਟੋਟਲ ਜੇਕਰ ਤੁਸੀਂ ਕਹੋ ਤਾਂ ਢਾਈ ਹਜ਼ਾਰ ਤੋਂ ਜ਼ਿਆਦਾ ਫੋਰਸ ਡੈਡੀਕੇਟਡਲੀ ਇਲੈਕਸ਼ਨ ਨੂੰ ਪੀਸਫੁਲੀ ਤੇ ਫ੍ਰੀ ਐਂਡ ਟਰਾਂਸਪੇਰੈਂਟ ਮੈਨਰ 'ਚ ਕਨਕਲੂਡ ਕਰਾਉਣ ਵਾਸਤੇ ਡਿਪਲੋਇਡ ਹੋਏਗੀ। ਉਸ ਤੋਂ ਇਲਾਵਾ ਸਾਡੇ ਜ਼ਿਲ੍ਹੇ ਦੀ ਜਿਹੜੀ ਰੂਟੀਨ ਪੁਲਿਸ ਫੋਰਸ ਹੈਗੀ, ਜਿਹੜੇ ਪੁਲਿਸਿੰਗ ਵਰਕਸ ਨਾਲ ਰਿਲੇਟਡ ਹੈਗੀ, ਉਹ ਵੱਖਰੇ ਤੌਰ ਤੇ ਡਿਪਲੋਇਡ ਹੈਗੀ।
ਸਰ, ਜੇ ਗੱਲ ਕੀਤੀ ਜਾਵੇ ਤਾਂ ਜਿਹੜੀ ਅ, ਆਪਾਂ ਕਹਿ ਸਕਦੇ ਹਾਂ ਸੈਂਸਿਟਿਵ ਬੂਥ ਦੀ ਕੋਈ ਲਿਸਟ ਜਿਹੜੀ ਆਇਡੈਂਟੀਫਾਈਡ ਕੀਤੀ ਗਈ ਹੈ ਔਰ ਅ, ਕਿੰਨੇ ਬੂਥ ਨੇ ਜਿਹੜੇ ਕਮ ਸੇ ਕਮ ਸੈਂਸਿਟਿਵ ਜਿਹੜੇ ਗਿਣੇ ਜਾਂਦੇ ਨੇ?
ਉਹ ਆਪਣੇ ਜਿਹੜੇ ਦੋ ਸੌ ਬਾਈ ਲੋਕੇਸ਼ਨਸ ਜਿਹੜੀ ਹੈਗੇ, ਦੋ ਸੌ ਬਾਈ ਬੂਥ ਜਿਹੜੇ ਹੈਗੇ, ਉਹਨਾਂ ਵਿੱਚੋਂ ਅਰਾਊਂਡ ਹੰਡਰਡ ਬੂਥਸ ਨੂੰ ਸੈਂਸਿਟਿਵ ਆਇਡੈਂਟੀਫਾਈ ਕੀਤਾ ਗਿਆ ਹੈਗਾ ਵੱਖ-ਵੱਖ ਕ੍ਰਾਈਟੇਰੀਆਜ਼ ਦੇ ਆਧਾਰ ਤੇ ਤੇ ਉਹਦੇ ਆਧਾਰ ਉਹਦੇ ਕ੍ਰਾਈਟੇਰੀਆ ਦੇ ਮੁਤਾਬਿਕ ਹੀ ਜਿਹੜੀ ਹੈਗੀ ਉਹ ਸੀਏਪੀਐਫ ਡਿਪਲੋਏ ਕੀਤੀ ਗਈ ਹੈਗੀ। ਤੇ ਪਲੱਸ ਸੀਏਪੀਐਫ ਤੋਂ ਇਲਾਵਾ ਇਨ ਐਡੀਸ਼ਨ ਟੂ that, ਕਿਉਂਕਿ ਸਾਡੇ ਕੋਲੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਐਡੀਸ਼ਨਲ ਫੋਰਸ ਸਾਨੂੰ ਪ੍ਰੋਵਾਈਡ ਕੀਤੀ ਗਈ ਹੈਗੀ ਤੇ ਮਾਨਯੋਗ ਇਲੈਕਸ਼ਨ ਕਮਿਸ਼ਨ ਵੱਲੋਂ ਵੀ ਸਾਨੂੰ ਬਹੁਤ ਬੜੀ ਤਾਦਾਦ 'ਚ ਜ- ਬਾਰਾਂ ਕੰਪਨੀਆਂ ਸੀਏਪੀਐਫ ਦੀ ਪ੍ਰੋਵਾਈਡ ਕੀਤੀ ਗਈ ਹੈਗੀ। ਇਸ ਕਰਕੇ ਅਸੀਂ ਉੱਥੇ ਐਡੀਸ਼ਨਲ ਡਿਪਲੋਇਮੈਂਟ we law and order ਨੂੰ ਪੁਆਇੰਟ ਆਫ View ਰੱਖਦੇ ਹੋਏ ਤੇ ਇੰਸਪੈਕਟਰਸ ਤੇ ਡੀਐਸਪੀਸ ਦੀ ਨਿਗਰਾਨੀ ਹੇਠ ਕਰ ਰਹੇ ਹਾਂ।
ਸਰ, Tarn Taran ਦੀ ਜਨਤਾ ਨੂੰ ਪੁਲਿਸ ਵੱਲੋਂ ਕੀ ਅਪੀਲ ਹੈ ਜੀ ਕੱਲ ਵਾਸਤੇ?
ਜੀ, Tarn Taran ਦੀ ਜਨਤਾ ਨੂੰ ਅਪੀਲ ਹੈਗੀ ਕਿ ਆ ਇੱਕ ਇਲੈਕਸ਼ਨ ਜਿਹੜਾ ਹੈਗਾ, ਉਹ ਇੱਕ ਮੌਕਾ ਹੁੰਦਾ ਲੋਕਤੰਤਰ ਨੂੰ ਸਟਰੋਂਗ ਕਰਨ ਦਾ ਤੇ ਹਰ ਬੰਦੇ ਦਾ ਰਾਈਟ ਹੈਗਾ ਆਪਣਾ ਵੋਟ ਐਕਸਰਸਾਈਜ਼ ਕਰਨਾ ਤੇ ਇਹਨੂੰ ਅ, ਸਾਡਾ ਡਿਊਟੀ ਹੈਗੀ ਕਿ ਉਹਨੂੰ ਫ੍ਰੀ, ਟਰਾਂਸਪੇਰੈਂਟ, ਫੇਅਰ ਮੈਨਰ 'ਚ ਜਿਹੜਾ ਹੈਗਾ ਕਾਸਟ ਕਰਨ 'ਚ ਪਬਲਿਕ ਦੀ ਹੈਲਪ ਕੀਤੀ ਜਾਵੇ ਤੇ ਅ, ਉਹ ਪੀਸਫੁਲ ਮਾਹੌਲ 'ਚ ਹੋਵੇ ਤੇ ਅਸੀਂ ਪੀਸਫੁਲ ਮਾਹੌਲ ਇਨਸ਼ੋਰ ਕਰਾਂਗੇ। ਲੋਕਾਂ ਨੂੰ ਅਪੀਲ ਹੈ ਕਿ ਉਹ ਵੱਧ ਚੜ੍ਹ ਕਰ ਜਿਹੜਾ ਹੈਗਾ ਲੋਕਤੰਤਰ ਦਾ ਜਿਹੜਾ ਪਰਵ ਹੈਗਾ, ਇਹਨੂੰ ਇਹਨੂੰ ਅ, ਇੱਕ ਪਰਵ ਵਾਂਗੂ ਲੈਂਦੇ ਹੋਏ ਆਪਣੇ VOTING right ਨੂੰ ਐਕਸਰਸਾਈਜ਼ ਕरें ਤੇ ਵੱਧ ਤੋਂ ਵੱਧ ਲੋਕ ਵੱਧ ਚੜ੍ਹ ਕੇ ਪਾਰਟਿਸਿਪੇਟ ਕਰਨ, ਸੋ that ਕਿ ਇੱਕ ਚੰਗੇ ਪਰਸੈਂਟੇਜ 'ਚ VOTING ਹੋ ਸਕੇ Tarn Taran.
ਧੰਨਵਾਦ। ਇਹ ਸਨ Tarn Taran ਦੇ ਐਸਐਸਪੀ। ਔਰ ਅ, ਜੇ ਗੱਲ ਕੀਤੀ ਜਾਵੇ ਤਾਂ ਸੌ ਦੇ ਕਰੀਬ ਇਹਨਾਂ ਨੇ ਦੱਸਿਆ ਕਿ ਇੱਕ ਜਿਹੜੇ ਸੈਂਸਿਟਿਵ ਬੂਥ ਨੇ, ਲੇਕਿਨ ਉੱਤੇ ਵੀ ਜਿਹੜੀ ਆ ਫੋਰਸ ਜਿਹੜੀ ਕਾਫੀ ਤੈਨਾਤ ਕਰ ਦਿੱਤੀ ਗਈ ਹੈ। ਕੁੱਲ ਜਿਹੜੇ ਨੇ ਕੱਲ ਔਰ ਅੱਜ ਮਿਲਾ ਕੇ ਜਿਹੜੇ ਨੇ ਅ, ਪੱਚੀ ਸੌ ਤੋਂ ਤਿੰਨ ਹਜ਼ਾਰ ਮੁਲਾਜ਼ਮ ਜਿਹੜੇ ਨੇ, ਇਹਨਾਂ ਦਾ ਕਹਿਣਾ ਕਿ ਇੱਥੇ ਤੈਨਾਤ ਕਰ ਦਿੱਤੇ ਗਏ ਨੇ। ਕਿਸੇ ਤਰੀਕੇ ਦੀ ਕੋਈ ਵੀ ਗੜਬੜੀ ਜਿਹੜੀ ਆ ਨਹੀਂ ਹੋਣ ਦਿੱਤੀ ਜਾਵੇਗੀ। Tarn Taran ਤੋਂ ਸਿਧਾਰਥ ਅਰੋੜਾ, News eighteen.